ਸਾਰਿਆਂ ਨੂੰ ਜੈ ਯਿਸੂ ਦੀ। ਅੱਜ ਅਸੀਂ ਇੱਕ ਮਹਾਨ ਮਹਿਲਾ ਸੰਤ ਨੂੰ ਯਾਦ ਕਰਦੇ ਹਾਂ, **Saint Elizabeth of Hungary**, ਜਿਨ੍ਹਾਂ ਦਾ ਤਿਉਹਾਰ 17 ਨਵੰਬਰ ਨੂੰ ਮਨਾਇਆ ਜਾਂਦਾ ਹੈ। ਉਹ ਸਿਰਫ ਇੱਕ ਰਾਣੀ ਨਹੀਂ, ਸਗੋਂ ਗਰੀਬਾਂ ਦੀ ਮਾਂ ਅਤੇ ਦਇਆ ਦੀ ਮੂਰਤ ਸਨ। ਸੰਤ ਐਲਿਜ਼ਾਬੈਥ ਦਾ ਜਨਮ 1207 ਵਿੱਚ ਹੰਗਰੀ ਦੇ ਰਾਜ ਪਰਿਵਾਰ ਵਿੱਚ ਹੋਇਆ। ਉਹ ਛੋਟੀ ਉਮਰ ਤੋਂ ਹੀ ਬਹੁਤ ਦਇਆਵਾਨ ਅਤੇ ਪ੍ਰਾਰਥਨਾਸ਼ੀਲ ਸਨ। ਜਦੋਂ ਉਹ ਰਾਣੀ ਬਣੀ, ਉਹਨਾਂ ਕੋਲ ਬਹੁਤ ਧਨ ਅਤੇ ਸ਼ਕਤੀ ਸੀ, ਪਰ ਉਹਨਾਂ ਨੇ ਸਭ ਆਪਣੇ ਲਈ ਨਹੀਂ, ਸਗੋਂ ਗਰੀਬਾਂ ਅਤੇ ਬਿਮਾਰਾਂ ਦੀ ਸੇਵਾ ਲਈ ਵਰਤੀ। ਉਹਨਾਂ ਨੇ ਆਪਣੇ ਮਹਿਲ ਦੇ ਦਰਵਾਜ਼ੇ ਖੋਲ੍ਹੇ, ਭੁੱਖਿਆਂ ਨੂੰ ਖਾਣਾ ਦਿੱਤਾ, ਬਿਮਾਰਾਂ ਦੀ ਦੇਖਭਾਲ ਕੀਤੀ ਅਤੇ ਅਨਾਥਾਂ ਲਈ ਘਰ ਬਣਾਏ। ਜਦੋਂ ਲੋਕ ਉਹਨਾਂ ਨੂੰ ਕਹਿੰਦੇ ਸਨ ਕਿ ਰਾਣੀ ਹੋ ਕੇ ਤੁਸੀਂ ਇਹ ਗਰੀਬਾਂ ਦੀ ਕੰਮ ਕਿਉਂ ਕਰ ਰਹੇ ਹੋ, ਤਦ ਉਹ ਹੱਸ ਕੇ ਕਹਿੰਦੀ, "ਇਹ ਗਰੀਬ ਨਹੀਂ, ਮੇਰੇ ਮਸੀਹ ਹਨ।" ਇੱਕ ਬਹੁਤ ਹੀ ਮਸ਼ਹੂਰ ਕਹਾਣੀ ਉਹਨਾਂ ਦੇ ਬਾਰੇ ਹੈ ਕਿ ਇੱਕ ਦਿਨ ਉਹ ਗਰੀਬਾਂ ਲਈ ਰੋਟੀਆਂ ਲੈ ਕੇ ਜਾ ਰਹੀ ਸੀ। ਰਾਸਤੇ ਵਿੱਚ ਰਾਜੇ ਦੇ ਸਿਪਾਹੀਆਂ ਨੇ ਰੋਕ ਲਿਆ। ਜਦੋਂ ਉਹਨਾਂ ਨੇ ਪੁੱਛਿਆ ਕਿ ਝੋਲੀ ਵਿੱਚ ਕੀ ਹੈ, ਤਾਂ ਉਹਨਾਂ ਨੇ ਕਿਹਾ, "ਸਿਰਫ ਫੁੱਲ ਹਨ।" ਅਤੇ ਜਦੋਂ ਝੋਲੀ ਖੋਲ੍ਹੀ ਗਈ ਤਾਂ ਸਾਰੀਆਂ ਰੋਟੀਆਂ ਗੁਲਾਬ ਵਿੱਚ ਬਦਲ ਗਈਆਂ। ਇਹ ਕਹਾਣੀ ਸਾਨੂੰ ਦਿਖਾਉਂਦੀ ਹੈ ਕਿ ਪਰਮੇਸ਼ਵਰ ਕਿਵੇਂ ਦਇਆ ਭਰੇ ਦਿਲ ਵਾਲੇ ਬੰਦੇ ਦੀ ਰੱਖਿਆ ਕਰਦਾ ਹੈ। ਸੰਤ ਐਲਿਜ਼ਾਬੈਥ ਦੀ ਜ਼ਿੰਦਗੀ ਸਾਨੂੰ ਦਿਖਾਉਂਦੀ ਹੈ ਕਿ ਸੱਚੀ ਮਹਾਨਤਾ ਤਾਜ ਦਾ ਸਿੰਘਾਸਨ ਵਿੱਚ ਨਹੀਂ, ਸਗੋਂ ਪਿਆਰ ਅਤੇ ਸੇਵਾ ਵਿੱਚ ਹੈ। ਉਹ ਸਾਨੂੰ ਦੱਸਦੀ ਹੈ ਕਿ ਪਿਆਰ ਸਿਰਫ ਸ਼ਬਦਾਂ ਨਾਲ ਨਹੀਂ, ਸਗੋਂ ਕਰਮਾਂ ਨਾਲ ਦਿਖਾਉਣਾ ਚਾਹੀਦਾ ਹੈ। ਭਾਵੇਂ ਉਹ ਸਿਰਫ 24 ਸਾਲ ਦੀ ਉਮਰ ਵਿੱਚ ਸਵਰਗ ਸਿਧਾਰ ਗਈ, ਪਰ ਉਹਨਾਂ ਦੀ ਦਇਆ, ਵਿਸ਼ਵਾਸ ਅਤੇ ਸੇਵਾ ਨੇ ਸਦੀਆਂ ਤੱਕ ਚਰਚ ਅਤੇ ਸੰਸਾਰ ਨੂੰ ਪ੍ਰੇਰਿਤ ਕੀਤਾ। ਮੇਰੇ ਦੋਸਤੋ, ਅਸੀਂ ਸਭ ਸੰਤ ਐਲਿਜ਼ਾਬੈਥ ਤੋਂ ਇਹ ਸਿੱਖ ਸਕਦੇ ਹਾਂ ਕਿ ਜਿੱਥੇ ਦੁੱਖ ਹੈ, ਉੱਥੇ ਆਸ ਦਿਓ, ਜਿੱਥੇ ਘਿਰਣਾ ਹੈ, ਉੱਥੇ ਪਿਆਰ ਲਿਆਓ, ਜਿੱਥੇ ਇਕੱਲਾਪਨ ਹੈ, ਉੱਥੇ ਸਹਾਰਾ ਬਣੋ। ਆਓ ਅੱਜ ਅਸੀਂ ਪ੍ਰਾਰਥਨਾ ਕਰੀਏ। ਹੇ ਪ੍ਰਭੂ, ਸਾਨੂੰ ਵੀ ਸੰਤ ਐਲਿਜ਼ਾਬੈਥ ਵਾਂਗ ਨਿਮਰਤਾ, ਸੇਵਾ ਅਤੇ ਦਇਆ ਨਾਲ ਜੀਣ ਦੀ ਕਿਰਪਾ ਬਖਸ਼। ਆਮੀਨ।